ਦੋ ਹਜ਼ਾਰ ਚੌਦਾਂ ਤੋਂ ਬਾਅਦ ਜਿਸ ਤਰੀਕੇ ਨਾਲ ਭਾਰਤ ਦੇ ਮੀਡੀਆ ਦੇ ਵਿੱਚ ਇੱਕ ਬਿਰਤਾਂਤ ਸਿਰਜਿਆ ਗਿਆ, ਉਹ ਚਾਹੇ ਜਿਹੜਾ ਧਰਮ ਦੀ ਪੋਲਿਟਿਕਸ ਨੂੰ ਲੈ ਕੇ ਸੀ ਜਾਂ ਧਰਮਾਂ ਦੇ ਬਾਰੇ ਜਿਹੜੀਆਂ ਲਗਾਤਾਰ ਗੱਲਾਂ ਹੁੰਦੀਆਂ ਰਹੀਆਂ, ਚਾਹੇ ਉਹਨੂੰ ਲੈ ਕੇ ਸੀ, ਜਾਂ ਚਾਹੇ ਜਿਸ ਤਰੀਕੇ ਨਾਲ ਜਿਹੜਾ ਅਰਬਨ ਨਕਸਲਸ ਜਾਂ ਜਿਹੜਾ ਜੇ ਐਨ ਯੂ ਨੂੰ ਲੈ ਕੇ, ਕਨਈਆ ਕੁਮਾਰ ਨੂੰ ਲੈ ਕੇ ਜੋ ਕੁਝ ਵੀ ਜਿਸ ਤਰੀਕੇ ਨਾਲ ਸਿਰਜਿਆ ਜਾਂਦਾ ਰਿਹਾ ਪੂਰੇ ਮੀਡੀਆ ਦੇ ਵਿੱਚ, ਉਸ ਉਹਦੇ ਜਿਹੜੇ ਅਸਰਾਤ ਆ ਉਹ ਸਾਨੂੰ ਲਗਾਤਾਰ ਨਜ਼ਰ ਆਉਂਦੇ ਨੇ ਕਿ ਜਿਸ ਤਰੀਕੇ ਦੀ ਲੋਕਾਂ ਦੀ ਜਿਹੜੀ ਮਾਨਸਿਕਤਾ ਜਿਸ ਲੈਵਲ ਤੇ ਚਲੇ ਗਈ ਆ, ਉਹਦਾ ਹੀ ਇੱਕ ਦ੍ਰਿਸ਼ ਸਾਨੂੰ ਅੱਜ ਨਜ਼ਰ ਆਇਆ ਜਦੋਂ ਕਨਈਆ ਕੁਮਾਰ ਦੇ ਉੱਤੇ ਜਿਹੜਾ ਦਿੱਲੀ ਦੇ ਵਿੱਚ ਪ੍ਰਚਾਰ ਦੇ ਸਮੇਂ ਉਹਨਾਂ ਦੇ ਉੱਤੇ ਅਟੈਕ ਹੁੰਦਾ। ਕਨਈਆ ਕੁਮਾਰ ਤੁਹਾਨੂੰ ਪਤਾ ਕਿ ਆਮ ਆਦਮੀ ਪਾਰਟੀ ਤੇ congress ਦੇ ਕਹਿ ਲਓ ਕਿ ਸਾਂਝੇ ਉਮੀਦਵਾਰ ਨੇ, ਕਿਉਂਕਿ ਇਹਨਾਂ ਦਾ ਗੱਠਜੋੜ ਆ ਉੱਥੇ, ਸਾਂਝੇ ਤਾਂ ਨਹੀਂ ਖੈਰ congress ਦੇ ਉਮੀਦਵਾਰ ਨੇ, ਇਹ ਗੱਠਜੋੜ ਹੈ ਆਮ ਆਦਮੀ ਪਾਰਟੀ ਦਾ ਤੇ congress ਦਾ। ਸੋ ਇਸ ਵਿਸ਼ੇ ਤੇ ਗੱਲ ਕਰਦੇ ਹਾਂ। swati maliwal ਜੀ ਵਾਲਾ ਜਿਹੜਾ ਮਸਲਾ ਹੈ, ਜਿਹਦੇ ਤੇ ਆਪਾਂ ਸਵੇਰੇ ਜਿਹੜਾ ਤੁਹਾਡੇ ਨਾਲ ਗੱਲਬਾਤ ਕੀਤੀ ਸੀ ਆਪਣੇ ਪਿਛਲੇ ਵੀਲੌਗ ਦੇ ਵਿੱਚ, ਉਹਦੇ ਵਿੱਚ ਕੁਝ ਨਵੀਆਂ ਡਿਵੈਲਪਮੈਂਟਸ ਨੇ, ਕਾਫੀ ਅਹਿਮ ਨੇ, ਉਹਦੇ ਤੇ ਗੱਲ ਕਰਨੀ ਬਣਦੀ ਹੈ। ਸੋ ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਜੇਕਰ YouTube ਤੇ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ ਜੇਕਰ ਤੁਹਾਨੂੰ ਆਪਣਾ ਕੰਮ ਚੰਗਾ ਲੱਗਦਾ, ਤੇ ਜੇਕਰ TikTok ਤੇ ਨਾਲ ਜੁੜੇ ਹੋ ਤਾਂ ਫੋਲੋ ਜ਼ਰੂਰ ਕਰਨਾ। ਸੋ ਜੇਕਰ ਆਪਾਂ ਆਈਏ ਕਨਈਆ ਕੁਮਾਰ ਦੇ ਉੱਤੇ, ਜਿਹੜਾ ਐਨ ਡੀ ਟੀ ਵੀ ਜਿਹੜਾ ਇੰਡੀਆ ਵੀ ਇਹ ਰਿਪੋਰਟ ਕਰ ਰਿਹਾ ਕਿ ਇਹ ਇੱਕ ਤਾਂ ਜਿਹੜਾ ਪੂਰਬੀ ਦਿੱਲੀ ਦੇ ਜਿਹੜਾ ਨਿਊ ਉਸਮਾਨਪੁਰ ਇਲਾਕੇ ਦੇ ਵਿੱਚ ਇਹ ਸ਼ੁੱਕਰਵਾਰ ਨੂੰ ਜਿਹੜੀ ਮਾਰਪੀਟ ਹੋਈ ਆ, ਉਹਦਾ ਵੀਡੀਓ ਵੀ ਦੱਸਿਆ ਜਾ ਰਿਹਾ ਕਿ ਵਾਇਰਲ ਹੋ ਗਿਆ, ਤੇ ਇਹ ਜਿਹੜੇ ਕਥਿਤ ਹਮਲਾਵਰ ਨੇ ਇਹਨਾਂ ਦੇ ਵਿੱਚੋਂ ਦੋ ਨੇ ਵੀਡੀਓ ਵੀ ਜਾਰੀ ਕੀਤਾ, ਜਿਸ ਦੇ ਵਿੱਚ ਉਹਨਾਂ ਨੇ ਦਾਅਵਾ ਕੀਤਾ ਕਿ ਉਹਨਾਂ ਨੇ congress ਦੇ ਨੇਤਾ ਜਿਹੜੇ ਕਨਈਆ ਕੁਮਾਰ ਨੇ ਉਹਨਾਂ ਦੀ ਕੁੱਟਮਾਰ ਇਸ ਲਈ ਕੀਤੀ ਆ ਕਿਉਂਕਿ ਉਹਨਾਂ ਨੇ ਕਿਹਾ ਸੀ ਕਿ ਉਹਨਾਂ ਨੇ ਦੇਸ਼ ਨੂੰ ਤੋੜਨ ਦੇ ਨਾਅਰੇ ਲਾਏ ਸੀ। ਉਹੀ ਗੱਲ ਜਿਹੜੀ ਆਪਾਂ ਕੀਤੀ ਆ। ਇਹਦੇ ਨਾਲ ਹੀ ਜਿਹੜਾ ਇਹ ਆਪ ਦੇ ਆਮ ਆਦਮੀ ਪਾਰਟੀ ਦੀ ਇੱਕ ਆਗੂ ਨੇ ਜਿਹੜਾ ਛਾਇਆ ਗੌਰਵ ਸ਼ਰਮਾ, ਉਹਨਾਂ ਨੇ ਕਿਹਾ ਕਿ ਉਹ ਕਨਈਆ ਕੁਮਾਰ ਦੇ ਨਾਲ ਕਰਤਾਰ ਨਗਰ ਦੇ ਵਿੱਚੋਂ ਪਾਰਟੀ ਦਾ ਜਿਹੜਾ ਕਾਰਿਆਲਿਆ ਹੈ, ਪਾਰਟੀ ਦਾ ਜਿਹੜਾ ਆਫਿਸ ਹੈ, ਉਹਦੇ ਵਿੱਚੋਂ ਬਾਹਰ ਨਿਕਲ ਰਹੇ ਸੀ ਜਦੋਂ ਸੱਤ ਤੋਂ ਅੱਠ ਲੋਕਾਂ ਨੇ ਕਨਈਆ ਕੁਮਾਰ ਨੂੰ ਪਹਿਲਾਂ ਮਾਲਾ ਪਹਿਨਾਈ ਤੇ ਨਾਲ ਹੀ ਉਸ ਤੋਂ ਬਾਅਦ ਉਹਦੇ ਤੇ ਜਿਹੜੀ ਸ਼ਾਹੀ ਸਿੱਟੀ ਤੇ ਨਾਲ ਹੀ ਫਿਰ ਉਹਨਾਂ ਦੇ ਨਾਲ ਕੁੱਟਮਾਰ ਕੀਤੀ। ਇਹਦੇ ਵਿੱਚ ਜਿਹੜਾ ਇਹ ਆਮ ਆਦਮੀ ਪਾਰਟੀ ਦੀ ਆਗੂ ਆ, ਇਹਨਾਂ ਨੇ ਇਹ ਵੀ ਕਿਹਾ ਕਿ ਇਹਦੇ ਵਿੱਚ ਤਿੰਨ ਤੋਂ ਚਾਰ ਜਿਹੜੀਆਂ ਔਰਤਾਂ ਆ ਉਹ ਵੀ ਜ਼ਖਮੀ ਹੋਈਆਂ ਨੇ, ਨਾਲ ਦੀ ਨਾਲ ਇੱਕ ਜਿਹੜੀ ਮਹਿਲਾ ਪੱਤਰਕਾਰ ਸੀਗੀ ਉਹ ਨਾਲੇ ਦੇ ਵਿੱਚ ਡਿੱਗ ਗਈ। ਸੋ ਇਹਨਾਂ ਨੇ ਦੱਸਿਆ ਕਿ ਛਾਇਆ ਸ਼ਰਮਾ ਜਿਹੜੀ ਵੀ ਉਹਨਾਂ ਨੇ ਅੰਦਰ ਜਾ ਕੇ ਇਹਨਾਂ ਦੇ ਵਿੱਚ ਜਾ ਕੇ ਜਿਹੜੀ ਬਚਾਅ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਦੇ ਨਾਲ ਵੀ ਦੁਰਵਿਵਹਾਰ ਕੀਤਾ ਗਿਆ ਤੇ ਉਹਨਾਂ ਨੂੰ ਧਮਕੀ ਦਿੱਤੀ ਗਈ। ਤੇ ਦਿੱਲੀ ਪੁਲਿਸ ਦੇ ਅਧਿਕਾਰੀਆਂ ਨੇ ਪੁਸ਼ਟੀ ਕੀਤੀ ਹੈ ਕਿ ਉਹਨਾਂ ਨੂੰ ਸ਼ਰਮਾ ਦੀ ਸ਼ਿਕਾਇਤ ਮਿਲੀ ਆ ਤੇ ਉਹਨਾਂ ਨੇ ਕਿਹਾ ਕਿ ਵੀਡੀਓ ਦਾ ਜਿਹੜਾ ਉਹ ਦੇਖ ਰਹੇ ਨੇ, ਉਹਦੀ ਜਾਂਚ ਵਗੈਰਾ ਕਰ ਰਹੇ ਨੇ। ਸੋ ਤੁਹਾਨੂੰ ਪਤਾ ਕਿ ਪੱਚੀ ਮਈ ਨੂੰ ਜਿਹੜਾ ਉੱਥੇ ਦਿੱਲੀ ਦੇ ਵਿੱਚ ਜਿਹੜੀਆਂ ਵੋਟਾਂ ਪੈਣੀਆਂ ਨੇ ਤੇ ਸੱਤਾਂ ਸੀਟਾਂ ਤੇ ਜਿਹੜੀ ਉਸ ਦਿਨ VOTING ਹੋ ਜਾਣੀ ਆ, ਤੇ ਜਿਹੜੀ ਆ ਬੀਜੇਪੀ ਆਬਵੀਅਸਲੀ ਸੱਤਾਂ ਸੀਟਾਂ ਤੇ ਲੜ ਰਹੀ ਆ। ਦੋ ਹਜ਼ਾਰ ਚੌਦਾਂ ਤੇ ਦੋ ਹਜ਼ਾਰ ਉੱਨੀ ਦੇ ਵਿੱਚ ਸੱਤਾਂ ਸੱਤਾਂ ਸੀਟਾਂ ਤੇ ਬੀਜੇਪੀ ਜਿੱਤਦੀ ਰਹੀ ਆ। ਇਸ ਵਾਰ congress ਤੇ ਆਮ ਆਦਮੀ ਪਾਰਟੀ ਦੇ ਵਿੱਚ ਜਿਹੜਾ ਗਠਬੰਧਨ ਆ, ਆਮ ਆਦਮੀ ਪਾਰਟੀ ਨੇ ਚਾਰ ਸੀਟਾਂ ਤੇ ਜਿਹੜੀ ਆ ਸਿਆਸੀ ਆਪਣੀ ਇਹ ਜਿਹੜੀ ਲੜਾਈ ਲੜਨੀ ਹੈ, ਇਸੇ ਤਰੀਕੇ ਨਾਲ congress ਨੇ ਤਿੰਨ ਸੀਟਾਂ ਤੇ।
ਤੇ ਜਿਹੜੇ congress ਦੇ ਵੱਲੋਂ ਇਹ ਇੱਕ ਸੀਟ ਦੇ ਉੱਤੇ ਕਨੇਹੀਆ ਕੁਮਾਰ ਜਿਹੜੇ ਆ ਉਮੀਦਵਾਰ ਨੇ। ਕਨੇਹੀਆ ਕੁਮਾਰ ਦਾ ਮੁਕਾਬਲਾ ਹੈਗਾ ਜਿਹੜਾ ਬੀਜੇਪੀ ਦੇ ਮਨੋਜ ਤਿਵਾੜੀ ਦੇ ਨਾਲ। ਮਨੋਜ ਤਿਵਾੜੀ ਬੀਜੇਪੀ ਦਿੱਲੀ ਦੇ ਚੀਫ ਵੀ ਨੇ। ਸੋ ਜਦੋਂ ਦਾ congress ਦਾ ਤੇ ਆਮ ਆਦਮੀ ਪਾਰਟੀ ਦਾ ਜਿਹੜਾ ਇਹ ਗੱਠਜੋੜ ਹੋਇਆ ਦਿੱਲੀ ਦੇ ਵਿੱਚ, ਇਹ ਇਹ ਕਾਫੀ ਅਹਿਮ ਬਣ ਗਿਆ ਜਿਹੜਾ ਇੱਥੇ ਵੀ ਮੁਕਾਬਲਾ। ਜਿਵੇਂ ਮੈਂ ਦੱਸਿਆ ਕਿ ਚੌਦਾਂ ਤੇ ਉੱਨੀ ਦੋਨੀ ਵਾਰ ਸੱਤ ਸੱਤ ਸੀਟਾਂ ਜਿਹੜੀਆਂ ਇਹਨਾਂ ਨੇ ਜਿੱਤੀਆਂ ਸੀਗੀਆਂ ਬੀਜੇਪੀ ਦੇ ਨੇ। ਸੋ ਹੁਣ ਇਹ ਥੋੜਾ ਜਿਹਾ ਇੱਥੇ ਇਹਨਾਂ ਦੇ ਲਈ ਮੁਕਾਬਲਾ ਬਣਿਆ ਹੋਇਆ ਤੇ ਇਹਦੇ ਵਿੱਚ ਦੇਖਦੇ ਹਾਂ ਜੀ ਇਹਦੇ ਵਿੱਚ ਅੱਗੇ ਕੀ ਨਿਕਲ ਕੇ ਆਉਂਦਾ। ਉਹ ਜਿਹੜੇ ਨੌਜਵਾਨ ਆ ਕਿ ਉਹ ਆਪਣੇ ਇਹਨਾਂ ਬਿਆਨਾਂ ਤੇ ਕਾਇਮ ਰਹਿੰਦੇ ਆ ਤੇ ਜਾਂ ਇਨਵੈਸਟੀਗੇਸ਼ਨ ਦੇ ਵਿੱਚ ਕੁਝ ਹੋਰ ਸਾਹਮਣੇ ਆਉਂਦਾ। ਪਰ ਜੇਕਰ ਉਹ ਇਹਨਾਂ ਬਿਆਨਾਂ ਤੇ ਕਾਇਮ ਵੀ ਰਹਿਣਗੇ ਤਾਂ ਜਿਵੇਂ ਆਪਾਂ ਸ਼ੁਰੂਆਤ ਦੇ ਵਿੱਚ ਗੱਲ ਕੀਤੀ ਆ ਕਿ ਇਹ ਜਿਹੜਾ ਨੈਰੇਟਿਵ ਆ ਜਾਂ ਜਿਸ ਤਰੀਕੇ ਨਾਲ ਮੀਡੀਆ ਨੇ ਇੱਕ ਸਾਰਾ ਇਹ ਬਿਰਤਾਂਤ ਸਿਰਜਿਆ, ਇਹ ਬਿਆਨੀਆ ਬਣਾਇਆ, ਉਹ ਉਹਦਾ ਫਾਇਦਾ ਜਿਹੜਾ ਸਿੱਧਾ ਸਿੱਧਾ ਤੁਹਾਨੂੰ ਪਤਾ ਕਿ ਉਹ ਭਾਜਪਾ ਦੇ ਆਗੂ ਵੀ ਆ ਕੇ ਬਹੁਤ ਕੁਝ ਬੋਲਦੇ ਰਹੇ ਨੇ ਉਹਨਾਂ ਦਿਨਾਂ ਦੇ ਵਿੱਚ ਟੀਵੀ ਚੈਨਲਸ ਦੇ ਉੱਤੇ ਆ ਕੇ ਜੇ ਐਨ ਯੂ ਨੂੰ ਲੈ ਕੇ ਤੇ ਇਹ ਕਨੇਹੀਆ ਕੁਮਾਰ ਹੋਣਾ ਨੂੰ ਲੈ ਕੇ। ਤੇ ਖੈਰ ਹੁਣ ਇਹਦੇ ਵਿੱਚ ਅੱਗੇ ਕੀ ਆਉਂਦਾ ਉਹ ਤੁਹਾਡੇ ਨਾਲ ਆਪਾਂ ਸਾਂਝੀ ਕਰਾਂਗੇ। ਤੇ ਜਿਹੜਾ swati maliwal ਜੀ ਵਾਲਾ ਜਿਹੜਾ ਮਸਲਾ ਹੈ ਪਿਛਲੇ ਵੀਲੌਗ ਦੇ ਵਿੱਚ, ਇਹਦੇ ਵਿੱਚ ਆਪਾਂ ਤੁਹਾਡੇ ਨਾਲ ਪੂਰੀ ਸਾਂਝੀ ਕੀਤਾ ਸੀਗਾ ਕਿ ਜਿਹੜੇ maliwal ਜੀ ਆ ਉਹਨਾਂ ਨੇ ਕੀ ਕਿਹਾ ਸੀ, ਉਹਨਾਂ ਨੇ ਜਿਹੜੀ ਆਪਣੀ ਸ਼ਿਕਾਇਤ ਦਰਜ ਕਰਵਾਈ ਆ ਉਹਨਾਂ ਨੇ ਉਹਦੇ ਵਿੱਚ ਕੀ ਕਿਹਾ। ਸੋ ਇਹ ਇਹ ਹੁਣ ਇੰਟਰਸਟਿੰਗ ਇਸ ਕਰਕੇ ਬਣ ਗਿਆ ਕਿ ਇਹਦੇ ਵਿੱਚ ਬਹੁਤ ਹੀ ਦਿਲਚਸਪ ਮੋੜ ਇਸ ਕਰਕੇ ਆ ਗਿਆ ਕਿ ਜਿਹੜੇ ਆ ਆਪਣੇ ਸੰਜੇ ਸਿੰਘ ਆ, swati maliwal ਦੇ ਵੱਲੋਂ ਜਿਹੜਾ ਲਗਾਤਾਰ ਇਸ ਤਰੀਕੇ ਦੀਆਂ ਖਬਰਾਂ ਆ ਰਹੀਆਂ ਸੀਗੀਆਂ ਕਿ ਇਹਨਾਂ ਨੇ ਅਰਵਿੰਦ ਕੇਜਰੀਵਾਲ ਦੇ ਘਰੋਂ ਜਿਹੜਾ ਦਿੱਲੀ ਪੁਲਿਸ ਨੂੰ ਫੋਨ ਕੀਤਾ ਤੇ ਪਰ ਕੁਝ ਸਾਹਮਣੇ ਨਹੀਂ ਸੀ ਆ ਰਿਹਾ, ਦੋ ਤਿੰਨ ਦਿਨ ਦੇ ਚੱਲਦਾ ਰਿਹਾ। ਤੇ ਫਿਰ ਸੰਜੇ ਸਿੰਘ ਜੀ ਆਉਂਦੇ ਨੇ, ਉਹਨਾਂ ਨੇ ਜਿਹੜਾ ਕਿਹਾ ਪ੍ਰੈਸ ਕਾਨਫਰੰਸ ਦੇ ਵਿੱਚ ਕਿ ਕੱਲ ਬਹੁਤ ਹੀ ਨਿੰਦਣਯੋਗ ਘਟਨਾ ਵਾਪਰੀ ਹੈ ਜਿਸ ਬਾਰੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ। ਸੰਸਦ ਮੈਂਬਰ ਸੰਜੇ ਸਿੰਘ ਨੇ ਕਿਹਾ ਕਿ ਕੱਲ ਸਵੇਰੇ swati maliwal Arvind Kejriwal ਨੂੰ ਮਿਲਣ ਲਈ ਉਹਨਾਂ ਦੇ ਘਰ ਪਹੁੰਚੇ ਸੀ ਤੇ ਇਹ ਸੰਜੇ ਸਿੰਘ ਦੱਸਦੇ ਨੇ ਕਿ ਡਰਾਇੰਗ ਰੂਮ ਦੇ ਵਿੱਚ ਉਹ ਕੇਜਰੀਵਾਲ ਦਾ ਇੰਤਜ਼ਾਰ ਕਰਦੇ ਸੀਗੇ ਤੇ ਜਿਹੜੇ ਇਹ ਆਪਣੇ ਨੇ ਬਿਭਵ ਕੁਮਾਰ ਇਹ ਉਸ ਸਮੇਂ ਉੱਥੇ ਪਹੁੰਚੇ ਨੇ, ਇਹਨਾਂ ਨੇ ਜਿਹੜਾ maliwal ਜੀ ਦੇ ਨਾਲ ਬਦਸਲੂਕੀ ਤੇ ਬਦਤਮੀਜ਼ੀ ਕੀਤੀ ਆ। ਤੇ ਬਿਭਵ ਕੁਮਾਰ ਜਿਹੜੇ ਆਬਵੀਅਸਲੀ ਕੇਜਰੀਵਾਲ ਸਾਹਿਬ ਦੇ ਕਾਫੀ ਕਰੀਬੀ ਨੇ ਤੇ ਸੰਜੇ ਸਿੰਘ ਨੇ ਕੱਲ ਕਿਹਾ ਸੀਗਾ ਕਿ ਦਿੱਲੀ ਦੇ ਮੁੱਖ ਮੰਤਰੀ ਨੂੰ ਇਸ ਪੂਰੀ ਘਟਨਾ ਦਾ ਪਤਾ ਤੇ ਉਹਨਾਂ ਨੇ ਇਸ ਘਟਨਾ ਦਾ ਸੰਗਿਆਨ ਜਿਹੜਾ ਉਹ ਲਿਆ ਆ ਤਾਂ ਉਹ ਇਸ ਮਾਮਲੇ ਦੇ ਵਿੱਚ ਸਖਤ ਕਾਰਵਾਈ ਕਰਨਗੇ। ਉਹਨਾਂ ਨੇ ਨਾਲ ਕਿਹਾ ਸੀ ਕਿ ਜਿਹੜਾ ਜਿਹੜੇ ਅਸੀਂ ਉਹਨਾਂ ਦੇ ਨਾਲ ਆ, swati maliwal ਜੀ ਦੇ ਨਾਲ ਆ, ਉਹ ਉਹਨਾਂ ਨੇ ਦੇਸ਼ ਤੇ ਸਮਾਜ ਦੇ ਲਈ ਬਹੁਤ ਕੰਮ ਕੀਤੇ ਨੇ, ਉਹ ਸੀਨੀਅਰ ਤੇ ਪੁਰਾਣੇ ਨੇਤਾਵਾਂ ਦੇ ਵਿੱਚੋਂ ਇੱਕ ਨੇ। ਦੱਸਿਆ ਜਾਂਦਾ ਕਿ swati maliwal ਜੀ ਆ ਜਿਹੜੇ ਉਹ ਆਮ ਆਦਮੀ ਪਾਰਟੀ ਤੋਂ ਪਹਿਲਾਂ ਦੇ ਅਰਵਿੰਦ ਕੇਜਰੀਵਾਲ ਸਾਹਿਬ ਦੇ ਨਾਲ। ਜਿਹੜੀ ਸੰਜੇ ਸਿੰਘ ਦੀ ਇਹ ਸਟੇਟਮੈਂਟ ਆ ਉਹਦੇ ਤੋਂ ਆਪਾਂ ਨੂੰ ਇਸ ਗੱਲ ਦਾ ਪਤਾ ਲੱਗਦਾ ਕਿ ਇਹ ਤੋਂ ਜ਼ਾਹਿਰ ਹੁੰਦਾ ਕਿ ਜਿਹੜੀ ਆਮ ਆਦਮੀ ਪਾਰਟੀ ਆ ਉਹ swati maliwal ਜੀ ਦੇ ਨਾਲ ਆ। ਤੇ ਇਹ ਤੋਂ ਬਾਅਦ ਜਿਹੜੀ ਫਿਰ ਸਾਡੇ ਕੋਲ ਇਹ ਵੀ ਆ ਜਾਂਦਾ ਕਿ ਜਿਹੜੇ maliwal ਜੀ ਆ ਉਹਨਾਂ ਨੇ ਐਫ ਆਈ ਆਰ ਦਰਜ ਕਰਵਾਤੀ ਆ। ਇਹਦੇ ਵਿੱਚ ਐਨ ਡੀ ਟੀ ਵੀ ਇੰਡੀਆ ਦੀ ਜਿਹੜੀ ਰਿਪੋਰਟ ਆ ਉਹਦੇ ਅਨੁਸਾਰ ਇਹ ਇਹਨਾਂ ਨੇ swati maliwal ਜੀ ਆ ਜਿਹੜੇ ਇਹਨਾਂ ਨੇ ਸੀ ਐਮ ਅਰਵਿੰਦ ਕੇਜਰੀਵਾਲ ਦੇ ਜਿਹੜੇ ਪੀ ਏ ਆ ਬਿਭਵ ਕੁਮਾਰ ਉਹਨਾਂ ਦੇ ਖਿਲਾਫ ਜਿਹੜੀ ਦਰਜ ਆ ਐਫ ਆਈ ਆਰ, ਉਹਦੇ ਮੁਤਾਬਕ ਇਹ ਤੇਰਾਂ ਮਈ ਦੀ ਸਵੇਰ ਨੌ ਵਜੇ ਜਿਹੜੇ swati maliwal ਜੀ ਆ ਅਰਵਿੰਦ ਕੇਜਰੀਵਾਲ ਨੂੰ ਮਿਲਣ ਉਹਨਾਂ ਦੇ ਸਿਵਲ ਲਾਈਨਸ ਸਥਿਤ ਸੀ ਐਮ ਹਾਊਸ ਪਹੁੰਚੇ। ਆਫਿਸ ਦੇ ਵਿੱਚੋਂ ਸਵਾਤੀ ਜੀ ਨੇ ਸੀ ਐਮ ਦੇ ਪਰਸਨਲ ਸੈਕਟਰੀ bibhav ਕੁਮਾਰ ਨੂੰ ਫੋਨ ਕੀਤਾ ਉਹਨਾਂ ਨੇ ਕਾਲ ਰਿਸੀਵ ਨਹੀਂ ਕੀਤੀ। ਫਿਰ ਸਵਾਤੀ ਨੇ ਬਿਭਵ ਕੁਮਾਰ ਨੂੰ ਜਿਹੜਾ WhatsApp message ਕੀਤਾ। ਇਸ ਤੋਂ ਬਾਅਦ ਇਸ ਇਸ ਦਾ ਕੋਈ ਰਿਪਲਾਈ ਨਹੀਂ ਆਇਆ। ਇਸ ਤੋਂ ਬਾਅਦ ਉਹ ਸੀਐਮ ਆਵਾਸ ਦੀ ਔਰ ਚਲੇ ਗਈ, ਸੀਐਮ ਹਾਊਸ ਦੀ ਵੱਲ ਨੂੰ ਚਲੇ ਗਏ। ਉੱਥੇ ਗਈ, ਉੱਥੇ ਮੌਜੂਦ ਸਟਾਫ ਨੇ ਉਹਨਾਂ ਨੂੰ ਸੀਐਮ ਕੇਜਰੀਵਾਲ ਤੱਕ ਮੈਸੇਜ ਭਿਜਵਾਇਆ ਕਿ ਉਹ ਉਹਨਾਂ ਨੂੰ ਮਿਲਣਾ ਚਾਹੁੰਦੀ ਹੈ। ਸਟਾਫ ਨੇ ਉਹਨਾਂ ਨੂੰ ਕਿਹਾ ਕਿ ਸੀਐਮ ਕੁਝ ਦੇਰ ਦੇ ਵਿੱਚ ਮਿਲਣਗੇ, ਤਬ ਤੱਕ ਉਹ ਡਰਾਇੰਗ ਡਰਾਇੰਗ ਰੂਮ ਦੇ ਵਿੱਚ ਬੈਠ ਕਰ ਇੰਤਜ਼ਾਰ ਕਰਨ। ਐਫ ਆਈ ਆਰ ਦੇ ਮੁਤਾਬਕ ਸਵਾਤੀ ਜੀ ਜਿਹੜੇ ਆ ਉਹ ਇੰਤਜ਼ਾਰ ਕਰ ਰਹੇ ਸੀ। ਅਚਾਨਕ ਜਿਹੜੇ ਬਿਭਵ ਕੁਮਾਰ ਆ ਉਹ ਉੱਥੇ ਆਉਂਦੇ ਨੇ, ਉਹਨਾਂ ਦੇ ਉੱਤੇ ਜਿਹੜਾ ਰੌਲਾ ਪਾਉਣ ਲੱਗ ਪੈਂਦੇ ਨੇ। ਸਵਾਤੀ ਦਾ ਆਰੋਪ ਆ ਕਿ ਬਿਭਵ ਕੁਮਾਰ ਨੇ ਬਦਸਲੂਕੀ ਕੀਤੀ, ਉਹਨਾਂ ਦੇ ਸੱਤ ਅੱਠ ਥੱਪੜ ਮਾਰੇ, ਢਿੱਡ ਦੇ ਵਿੱਚ ਤੇ ਸੀਨੇ ਤੇ ਲੱਤਾਂ ਮਾਰੀਆਂ, ਉਹਨਾਂ ਦਾ ਜਿਹੜਾ ਸਿਰ ਆ ਸੈਂਟਰਲ ਟੇਬਲ ਤੇ ਦੇ ਮਾਰਿਆ। ਇਸੇ ਦੌਰਾਨ ਉਹਨਾਂ ਦੀ ਸ਼ਰਟ ਸ਼ਰਟ ਤੇ ਜਿਹੜੇ ਆ ਬਟਨ ਖੁੱਲ ਗਏ। ਉਹ ਕਿਸੇ ਨਾ ਕਿਸੇ ਤਰੀਕੇ ਨਾਲ ਖੁਦ ਨੂੰ ਛੁਡਾਉਂਦੇ ਹੋਏ ਸੋਫੇ ਤੇ ਬੈਠ ਗਈ। ਫਿਰ ਇੱਕ ਸੌ ਬਾਰਾਂ ਡਾਇਲ ਕੀਤਾ। ਇਸੇ ਕਾਲ ਦੀ ਬਾਰ-ਬਾਰ ਮੀਡੀਆ ਦੇ ਵਿੱਚ ਗੱਲ ਆ ਰਹੀ ਸੀ ਕਿ ਸੀਐਮ ਦੇ ਘਰੋਂ ਜਿਹੜਾ ਇੱਕ ਸੌ ਬਾਰਾਂ ਤੇ ਕੀਤਾ ਗਿਆ। ਸੋ ਇਹ ਦੱਸਦੇ ਆ ਕਿ ਇਸ ਜਿਹੜੀ ਰਿਪੋਰਟ ਦੇ ਅਨੁਸਾਰ ਕਿ ਫਿਰ ਉਹਨਾਂ ਨੇ ਇੱਕ ਸੌ ਬਾਰਾਂ ਜਿਹੜਾ ਡਾਇਲ ਕੀਤਾ ਤੇ ਕੁਝ ਦੇਰ ਤੋਂ ਬਾਅਦ ਲੋਕਲ ਪੁਲਿਸ ਤੇ ਐਸਐਚਓ ਆਪਣੀ ਟੀਮ ਦੇ ਨਾਲ ਜਿਹੜਾ ਸੀਐਮ ਘਰ ਪਹੁੰਚਦੇ ਨੇ। ਪੁਲਿਸ ਨੇ ਦੱਸਿਆ ਕਿ ਪ੍ਰੋਟੋਕੋਲ ਦੀ ਵਜ੍ਹਾ ਦੇ ਨਾਲ ਪੁਲਿਸ ਸੀਐਮ ਹਾਊਸ ਦੇ ਅੰਦਰ ਨਹੀਂ ਗਈ। ਘਟਨਾ ਦੇ ਤੀਸਰੇ ਦਿਨ ਪੁਲਿਸ ਦੀ ਇੱਕ ਟੀਮ ਨੇ ਸਵਾਤੀ ਮਾਲੀਵਾਲ ਤੋਂ ਕਰੀਬ ਚਾਰ ਘੰਟੇ ਪੁੱਛਤਾਛ ਕੀਤੀ, ਉਸ ਤੋਂ ਬਾਅਦ ਐਫ ਆਈ ਆਰ ਦਰਜ ਕਰ ਲਈ। ਹੁਣ ਇਹਦੇ ਵਿੱਚ ਤਾਂ ਜਿਹੜਾ ਕੁਝ ਵੀ ਆਪਾਂ ਨੂੰ ਪਹਿਲਾਂ ਸੰਜੇ ਸਿੰਘ ਦਾ ਬਿਆਨ ਮੈਂ ਤੁਹਾਡੇ ਨਾਲ ਕੋਟ ਕੀਤਾ, ਸਵਾਤੀ ਮਾਲੀਵਾਲ ਜੀ ਦਾ ਵੀ ਮੈਂ ਹੁਣ ਤੁਹਾਡਾ ਇੱਕ ਵਾਰ ਫਿਰ ਤੁਹਾਡੇ ਨਾਲ ਗੱਲ ਸਾਂਝੀ ਕਰ ਲਈ ਆ। ਇੱਥੋਂ ਤਾਂ ਇਹ ਲੱਗਦਾ ਕਿ ਆਮ ਆਦਮੀ ਪਾਰਟੀ ਤੇ ਸਵਾਤੀ ਮਾਲੀਵਾਲ ਦੀ ਜਿਹੜੀ ਆ ਕਹਾਣੀ ਸੇਮ ਆ, ਪਰ ਅੱਜ ਇਹਦੇ ਵਿੱਚ ਚੇਂਜ ਕੀ ਆਉਂਦਾ? ਆਮ ਆਦਮੀ ਪਾਰਟੀ ਦੇ ਵੱਲੋਂ ਜਿਹੜੇ ਇਹਨਾਂ ਦੇ ਹੈਗੇ ਨੇ ਆਤਿਸ਼ੀ ਜੀ, ਇਹ ਦਿੱਲੀ ਸਰਕਾਰ ਦੇ ਵਿੱਚ ਮੰਤਰੀ ਨੇ, ਤੇ ਇਹਨਾਂ ਨੇ ਜਿਹੜਾ ਇਹਨਾਂ ਨੇ ਹੁਣ ਸੀਐਮ ਹਾਊਸ ਦਾ ਪੱਖ ਰੱਖਿਆ। ਇਹਨਾਂ ਨੇ ਕਿਹਾ ਕਿ ਆਤਿਸ਼ੀ ਨੇ ਇਸ ਦੇ ਸਾਜ਼ਿਸ਼ ਦੇ ਪਿੱਛੇ ਬੀਜੇਪੀ ਦਾ ਹੱਥ ਦੱਸਿਆ। ਆਤਿਸ਼ੀ ਨੇ ਇਹ ਵੀ ਕਿਹਾ, ਆਤਿਸ਼ੀ ਵੀ ਬਹੁਤ ਕਰੀਬ ਨੇ ਆਮ ਆਦਮੀ ਪਾਰਟੀ ਦੇ ਮੇਨ ਲੀਡਰਸ ਦੇ ਵਿੱਚੋਂ ਇੱਕ ਨੇ, ਜਿਵੇਂ ਸੰਜੇ ਸਿੰਘ ਹੈ। ਸੋ ਆਤਿਸ਼ੀ ਜੀ ਨੇ ਇਹ ਵੀ ਕਿਹਾ ਕਿ ਸਵਾਤੀ ਮਾਲੀਵਾਲ ਜਿਹੜੀ ਆ ਝੂਠ ਬੋਲ ਰਹੀ ਆ, ਸੀਐਮ ਕੇਜਰੀਵਾਲ ਦੇ ਪੀਏ ਬਿਭਵ ਕੁਮਾਰ ਦੇ ਉੱਤੇ ਝੂਠੇ ਆਰੋਪ ਲਗਾਏ ਜਾ ਰਹੇ ਨੇ। ਮੁੱਖ ਮੰਤਰੀ ਕੇਜਰੀਵਾਲ ਘਟਨਾ ਵਾਲੇ ਦਿਨ ਉੱਥੇ ਹੈ ਨਹੀਂ ਸੀ। ਉਹਨਾਂ ਨੇ ਕਿਹਾ ਕਿ ਅਰਵਿੰਦ ਕੇਜਰੀਵਾਲ ਦੇ ਸਾਥ ਸਵਾਤੀ ਮਾਲੀਵਾਲ ਦੀ ਪਹਿਲਾਂ ਤੋਂ ਕੋਈ ਮੁਲਾਕਾਤ ਤੈਅ ਨਹੀਂ ਸੀ। ਸਵਾਤੀ ਨੇ ਇਸ ਜਿਸ ਸੱਟ ਦੀ ਉਹ ਗੱਲ ਕਰ ਰਹੀ ਹੈ ਕਿਤੇ ਦਿਸ ਨਹੀਂ ਰਹੀ। ਆਤਿਸ਼ੀ ਨੇ ਸਵਾਤੀ ਦੇ ਉੱਤੇ ਉਹਨਾਂ ਦੇ ਘਰ ਦੇ ਵਿੱਚ ਮੌਜੂਦ ਸੁਰੱਖਿਆ ਕਰਮੀ ਆ ਜਿਹੜੇ ਉਹਨਾਂ ਨੂੰ ਧਮਕਾਉਣ ਦਾ ਆਰੋਪ ਵੀ ਲਗਾਇਆ, ਤੇ ਇਸ ਤਰੀਕੇ ਦੀ ਇੱਕ ਵੀਡੀਓ ਵੀ ਸਾਹਮਣੇ ਆਈ ਹੈ ਜਿਹਦੇ ਵਿੱਚ ਇਹ ਤੁਹਾਨੂੰ ਸੁਣਾਈ ਦੇ ਰਿਹਾ ਕਿ ਜਿਹੜੇ ਆ ਮਾਲੀਵਾਲ ਜੀ ਆ ਉਹ ਸੁਰੱਖਿਆ ਕਰਮੀਆਂ ਨੂੰ ਕਹਿ ਰਹੇ ਨੇ ਕਿ ਤੁਸੀਂ ਮੈਨੂੰ ਚੁੱਕ ਕੇ ਬਾਹਰ ਕਰ ਦਿਓ, ਮੈਨੂੰ ਤੁਸੀਂ ਹੱਥ ਨਾ ਲਾਇਓ, ਮੈਂ ਇੱਕ ਸੌ ਬਾਰਾਂ ਤੇ ਕਾਲ ਕੀਤਾ ਹੋਇਆ, ਤੇ ਜੇਕਰ ਤੁਸੀਂ ਜਿਹੜਾ ਮੈਂ ਤੁਹਾਡੀ ਵੀ ਨੌਕਰੀ ਖਾ ਜਾਊਂਗੀ। ਇਸ ਤਰੀਕੇ ਦੀ ਗੱਲ ਉਹਦੇ ਵਿੱਚ ਸੁਣਾਈ ਦੇ ਰਹੀ ਆ। ਹਾਲਾਂਕਿ ਉਹ ਵੀਡੀਓ ਕਿਉਂਕਿ ਆਊਟ ਆਫ ਕੰਟੈਕਸਟ ਵੀ ਹੋ ਸਕਦੀ, ਉਹ ਕਿੰਨੀ ਕੁ ਸੱਚੀ ਆ, ਘਟਨਾ ਤੋਂ ਪਹਿਲਾਂ ਦੀ ਆ, ਘਟਨਾ ਤੋਂ ਬਾਅਦ ਦੀ ਆ, ਇਸ ਬਾਰੇ ਹਜੇ ਕੋਈ ਵੀ ਜਾਣਕਾਰੀ ਕਲੀਅਰ ਨਹੀਂ। ਤੇ ਦੂਸਰਾ ਆਬਵੀਅਸਲੀ maliwal ਜੀ ਵੱਲੋਂ ਵੀ ਇਹ ਕਿਹਾ ਗਿਆ ਕਿ ਪੂਰੀ ਵੀਡੀਓ ਸਾਹਮਣੇ ਆਵੇ, ਸੀਸੀਟੀਵੀ ਸਾਹਮਣੇ ਆਵੇ। ਸੋ ਇਹਦੇ ਵਿੱਚ ਆਤਿਸ਼ੀ ਜੀ ਨੇ ਵੀ ਇਹ ਗੱਲ ਕਹੀ ਆ ਕਿ ਵੀਡੀਓ ਵੀ ਸਾਹਮਣੇ ਆ ਗਿਆ ਜਿਹਦੇ ਵਿੱਚ ਸੱਚਾਈ ਲੋਕਾਂ ਨੇ ਦੇਖ ਲਈ ਆ। ਕੇਜਰੀਵਾਲ ਤੋਂ ਪਰੇਸ਼ਾਨ ਹੋ ਕੇ ਜਿਹੜੀਆਂ ਬੀਜੇਪੀ ਆ ਉਹਦੇ ਵੱਲੋਂ ਇਸ ਤਰੀਕੇ ਦੀਆਂ ਸਾਜ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਤੇ ਇਹਨਾਂ ਦਾ ਤਾਂ ਜਿਹੜਾ ਹੁਣ ਆਮ ਆਦਮੀ ਪਾਰਟੀ ਨੇ ਤਾਂ ਇਹ ਕਹਿ ਦਿੱਤਾ, ਆਤਿਸ਼ੀ ਜੀ ਨੇ ਜਿਹੜੀ ਆ ਕੇ ਪ੍ਰੈਸ ਕਾਨਫਰੰਸ ਕੀਤੀ ਆ ਕਿ ਇਹ ਬੀਜੇਪੀ ਦੇ ਵੱਲੋਂ ਸਾਜ਼ਿਸ਼ ਕੀਤੀ ਗਈ ਆ, ਸਵਾਤੀ maliwal ਦੇ ਨਾਲ ਕੁਝ ਵੀ ਇਦਾਂ ਦਾ ਨਹੀਂ ਹੋਇਆ, ਪੂਰੀ ਆਮ ਆਦਮੀ ਪਾਰਟੀ ਬਿਭਵ ਕੁਮਾਰ ਦੇ ਨਾਲ ਖੜੀ ਆ। ਫਿਰ ਇਹਨਾਂ ਨੂੰ ਪੁੱਛਿਆ ਗਿਆ ਕਿ ਜੀ ਸੰਜੇ ਸਿੰਘ ਨੇ ਸਵਾਤੀ maliwal ਦਾ ਪੱਖ ਕਿਉਂ ਲਿਆ ਸੀ, ਵੀ ਉਹ ਉਹ ਤਾਂ ਆ ਕੇ ਪੀਸੀ ਕਰਕੇ ਇਹਦੇ ਵਿੱਚ ਇਹ ਇਹ ਕਹਿੰਦੇ ਨੇ ਤੇ ਉਦੋਂ ਆਮ ਆਦਮੀ ਪਾਰਟੀ ਦਾ ਪੱਖ ਸੀ ਉਹ, ਤੇ ਹੁਣ ਤੁਸੀਂ ਆਹ ਗੱਲ ਕਹਿ ਰਹੇ ਹੋ ਆ ਕੇ। ਸੋ ਇਹਦੇ ਜਵਾਬ ਦੇ ਵਿੱਚ ਇਹਨਾਂ ਨੇ ਸਫਾਈ ਇਹ ਦਿੱਤੀ ਆ ਕਿ ਸੰਜੇ ਸਿੰਘ ਨੇ ਜਦੋਂ ਮੀਡੀਆ ਦੇ ਵਿੱਚ ਇਹ ਘਟਨਾ ਨੂੰ ਦੇਖਿਆ ਉਸ ਸਮੇਂ ਉਹਨਾਂ ਨੇ ਸਵਾਤੀ maliwal ਦੇ ਨਾਲ ਗੱਲਬਾਤ ਕੀਤੀ, ਉਸ ਸਮੇਂ ਤੱਕ ਕੇਵਲ ਉਹਨਾਂ ਨੂੰ ਸਵਾਤੀ ਦਾ ਹੀ ਪੱਖ ਪਤਾ ਸੀ, ਇਸੇ ਲਈ ਐਸਾ ਕਹਿ ਦਿੱਤਾ। ਹੁਣ ਐਫ ਆਈ ਆਰ ਦੇ ਵਿੱਚੋਂ ਸਾਰੀਆਂ ਗੱਲਾਂ ਸਾਹਮਣੇ ਆ ਗਈਆਂ ਨੇ, ਵੀਡੀਓ ਦੇ ਵਿੱਚ ਵੀ ਦਿਖ ਰਿਹਾ ਕਿ ਕਿ ਜਿਹੜਾ ਸਵਾਤੀ maliwal ਆ ਉਹ ਝੂਠ ਬੋਲ ਰਹੀ ਆ। ਸਿਰਫ ਆਤਿਸ਼ੀ ਹੀ ਨਹੀਂ, ਪੂਰੀ ਆਮ ਆਦਮੀ ਪਾਰਟੀ ਜਿਹੜੀ ਐਨ ਡੀ ਟੀ ਵੀ ਦੀ ਰਿਪੋਰਟ ਦੱਸ ਰਹੀ ਆ ਕਿ ਆਮ ਆਦਮੀ ਪਾਰਟੀ ਪੂਰੀ ਜਿਹੜੀ ਆ ਬਿਭਵ ਕੁਮਾਰ ਦੇ ਪਿੱਛੇ ਖੜ ਗਈ ਆ ਤੇ ਉਲਟਾ ਇਲਜ਼ਾਮ ਉਹ ਸਵਾਤੀ maliwal ਦੇ ਉੱਤੇ ਲਗਾ ਰਹੇ ਨੇ ਕਿ ਬੀਜੇਪੀ ਦੇ ਇਸ਼ਾਰੇ ਦੇ ਉੱਤੇ ਇਸ ਮਾਮਲੇ ਨੂੰ ਤੂਲ ਦਿੱਤੀ ਜਾ ਰਹੀ ਆ। ਇਸ ਸਭ ਦੇ ਵਿੱਚ ਜਿਹੜੇ ਆ ਕੇਜਰੀਵਾਲ ਸਾਹਿਬ ਚੁੱਪ ਨੇ, ਜਿਹਨੂੰ ਲੈ ਕੇ ਸਵਾਲ ਉੱਠ ਰਹੇ ਨੇ। ਸੋ ਆਬਵੀਅਸਲੀ ਇਹ ਤਾਂ ਗੱਲ ਆਪਾਂ ਕੱਲ੍ਹ ਵਾਲੇ ਵੀਲੌਗ ਦੇ ਵਿੱਚ ਵੀ ਤੁਹਾਡੇ ਨਾਲ ਕੀਤੀ ਸੀ ਕਿ ਇੱਕ ਤਾਂ ਦਿੱਲੀ ਦੀ ਪੁਲਿਸ ਤੇ ਬਾਕੀ ਸਾਰਾ ਤਾਮਝਾਮ ਉੱਥੇ ਜੋ ਵੀ ਆ ਉਹ ਜ਼ਾਹਰ ਜਿਹੀ ਗੱਲ ਹੈ ਕਿ ਬੀਜੇਪੀ ਦੇ ਹਿਸਾਬ ਦੇ ਨਾਲ ਹਮੇਸ਼ਾ ਚੱਲਦਾ ਆਇਆ ਤੇ ਉਹਨਾਂ ਨੇ ਤਾਂ ਚੱਲਣਾ ਹੀ ਹੈ, ਤੇ ਆਬਵੀਅਸਲੀ ਆਪੋਜੀਸ਼ਨ ਪਾਰਟੀ ਦੇ ਨਾਲ ਇਦਾਂ ਦਾ ਵੱਡਾ ਜਿਹੜਾ ਕੇਸ ਜੁੜਿਆ ਆ ਗਿਆ ਤੇ ਇਹਨੂੰ ਤਾਂ ਉਹਨਾਂ ਨੇ ਤੂਲ ਭਾਈ ਦੇਣੀ ਹੋਈ ਆ। ਤੇ ਇਹਨੂੰ ਜਿਹੜਾ ਆਮ ਆਦਮੀ ਪਾਰਟੀ ਨੇ ਕਿਸ ਤਰੀਕੇ ਨਾਲ ਟੈਕਲ ਕਰਨਾ ਉਹ ਇਹਨਾਂ ਤੇ ਆ। ਪਰ ਇਹ ਹੁਣ ਜਿਹੜਾ ਸਥਿਤੀਆਂ ਸਪਸ਼ਟ ਇੰਨੀਆਂ ਕੁ ਹੋ ਗਈਆਂ ਕਿ ਸਵਾਤੀ maliwal ਜੀ ਜਿਹੜੇ ਆ, ਜਿਵੇਂ ਜਿਹੜੇ ਕਿ ਮੈਂ ਤੁਹਾਨੂੰ ਦੱਸਿਆ ਕਿ ਹਾਲਾਂਕਿ ਕੇਜਰੀਵਾਲ ਸਾਹਿਬ ਦੇ ਕਾਫੀ ਕਰੀਬੀ ਮੰਨੇ ਜਾਂਦੇ ਆ, ਹੁਣ ਇਹ ਇਹਨਾਂ ਦੇ ਇਹਨਾਂ ਨੇ ਜੋ ਵੀ ਇਲਜ਼ਾਮ ਲਗਾਏ ਨੇ ਆਮ ਆਦਮੀ ਪਾਰਟੀ ਨੂੰ, ਆਮ ਆਦਮੀ ਪਾਰਟੀ ਨੇ ਉਹਨਾਂ ਨੂੰ ਨਕਾਰ ਦਿੱਤਾ ਆ ਤੇ ਉਹਨਾਂ ਦਾ ਇਹ ਕਹਿਣਾ ਕਿ ਇਹ ਇਹਦੇ ਵਿੱਚ ਜਿਹੜਾ ਬੀਜੇਪੀ ਦੀ ਸਾਜ਼ਿਸ਼ ਆ। ਤੇ ਆਬਵੀਅਸਲੀ maliwal ਜੀ ਦਾ ਵੀ ਪੱਖ ਆਪਾਂ ਤੁਹਾਡੇ ਸਾਹਮਣੇ ਰੱਖਤਾ, ਇਹਦੇ ਵਿੱਚ ਅੱਗੇ ਕੀ ਹੁੰਦਾ ਉਹਦੇ ਤੇ ਆਪਾਂ ਗੱਲ ਤੁਹਾਡੇ ਨਾਲ ਕਰਦੇ ਰਵਾਂਗੇ। ਅਤੇ ਨਾਲ ਨਾਲ ਜਾਂਦੇ ਜਾਂਦੇ ਜਿਹੜੇ ਆ simranjeet singh maan ਆ ਉਹਨਾਂ ਦੀ ਵੀ ਗੱਲ ਕਰ ਲਈਏ ਜੀ। ਉਹਨਾਂ ਨੇ ਜਿਹੜੀ ਆ ਨਾਰਾਜ਼ਗੀ ਜ਼ਾਹਰ ਕੀਤੀ ਆ, ਉਹਨਾਂ ਨੇ ਕਿਹਾ ਕਿ ਜਿਹੜੇ ਆਪਣੇ ਹੈਗੇ ਨੇ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਸਿੱਧੂ, ਉਹਨਾਂ ਦੇ ਵੱਲੋਂ ਜਦੋਂ congress ਦੀ ਹਮਾਇਤ ਕਰਨ ਦੀ ਗੱਲ ਕਹੀ ਗਈ ਆ ਕਿ ਜਾਂ ਖਹਿਰਾ ਸਾਹਿਬ ਦੀ ਹਮਾਇਤ ਕਰਨਗੇ ਜਾਂ ਉਹ ਬਾਕੀ congress ਦੇ ਲੀਡਰਾਂ ਦੀ, ਕਿ ਇਸ ਗੱਲ ਤੋਂ ਉਹਨਾਂ ਨੇ ਕਿਹਾ ਕਿ ਮੈਂ ਬਈ ਇਹ ਕੋਈ ਚੰਗੀ ਨਹੀਂ ਲੱਗਦੀ। ਉਹਨਾਂ ਨੇ ਕਿਹਾ ਕਿ ਮੂਸੇਵਾਲਾ ਜਿਹੜੇ ਬਹੁਤ ਵੱਡੇ ਸ਼ਹੀਦ ਨੇ ਤੇ ਉਹਨਾਂ ਦੇ ਪਿਤਾ ਦੇ ਵੱਲੋਂ ਜਾ ਕੇ congress ਦਾ ਸਾਥ ਦੇਣਾ, ਤੇ ਉਹਨਾਂ ਨੇ ਇਸ ਗੱਲ ਤੇ ਨਾਰਾਜ਼ਗੀ ਵੀ ਜ਼ਾਹਰ ਕੀਤੀ। ਹਾਲਾਂਕਿ ਉਹਨਾਂ ਨੇ ਕਿਹਾ ਕਿ ਮੈਂ ਜ਼ਿਆਦਾ ਨਹੀਂ ਬੋਲਣਾ ਚਾਹੁੰਦਾ, ਪਰ ਉਹਨਾਂ ਨੂੰ ਇਸ ਤਰੀਕੇ ਨਾਲ ਨਹੀਂ ਸੀ ਕਰਨਾ ਚਾਹੀਦਾ। ਤੇ ਆਬਵੀਅਸਲੀ ਵੈਸੇ ਤਾਂ ਹੁਣ ਆਪਾਂ ਨੂੰ ਪਤਾ ਹੀ ਆ ਕਿ ਮੂਸੇਵਾਲਾ ਸਾਹਿਬ ਚਲੋ ਠੀਕ ਹੈ, ਐਂਡ ਤੇ ਉਹਨਾਂ ਦੇ ਇੱਕ ਅੱਧੇ ਗਾਣੇ ਨੂੰ ਲੈ ਕੇ ਜਾਂ ਉਹਨਾਂ ਦਿਨਾਂ ਦੇ ਵਿੱਚ ਬਿਆਨ ਨੂੰ ਲੈ ਕੇ ਗੱਲ ਸਾਹਮਣੇ ਆਉਂਦੀ ਆ ਜ਼ਰੂਰ, ਪਰ ਉਹ ਤਾਂ ਐਜ਼ ਅ congress ਲੀਡਰ ਹੀ ਸੀ, ਉਹਨਾਂ ਨੇ congress ਲੀਡਰ ਦੇ ਤੌਰ ਤੇ ਹੀ ਚੋਣ ਵੀ ਲੜੀ ਸੀ। ਸੋ ਇਹਨੂੰ ਲੈ ਕੇ ਜਿਹੜਾ ਇਹਨੂੰ ਮਾਨ ਸਾਹਿਬ ਨੇ ਆਪਣੀ ਨਾਰਾਜ਼ਗੀ ਵੀ ਜ਼ਾਹਰ ਕੀਤੀ ਆ। ਪਰ ਜਿਹੜੇ ਬਲਕੌਰ ਸਿੰਘ ਸਿੱਧੂ ਆ, ਉਹ ਉਹਨਾਂ ਦਾ ਹਜੇ ਤੱਕ ਮੈਨੂੰ ਕੁਝ ਖਾਸ ਇਹਦੇ ਤੇ ਕੁਝ ਨਹੀਂ ਸਾਹਮਣੇ ਆਇਆ ਕਿ ਉਹਨਾਂ ਨੇ ਇਹਨੂੰ ਲੈ ਕੇ ਕੀ ਕਿਹੜੀ ਕੀ ਕਿਹਾ। ਪਰ ਇਹ ਜ਼ਰੂਰ ਹੈ ਕਿ ਜਿਹੜਾ simranjeet singh maan ਆ, ਇਹ ਇਹ ਉਹਨਾਂ ਦੀ ਸੀਟ ਵੈਸੇ ਸੰਗਰੂਰ ਤੋਂ ਜਿਹੜਾ ਮੰਨਿਆ ਜਾ ਰਿਹਾ ਕਿ ਇਹ ਮੁਕਾਬਲੇ ਦੇ ਵਿੱਚ ਨੇ, ਕਿਉਂਕਿ ਜਿਹੜੇ ਪੰਜਾਬ ਪ੍ਰਦੇਸ਼ congress ਦੇ ਪ੍ਰਧਾਨ ਨੇ ਬਾਜਵਾ ਸਾਹਿਬ, ਉਹਨਾਂ ਨੇ ਵੀ ਖੁਦ ਆਪਣੀ ਇੱਕ ਇੰਟਰਵਿਊ ਦੇ ਵਿੱਚ ਗੱਲ ਆਖੀ ਆ ਕਿ simranjeet singh maan ਤੇ ਆਮ ਆਦਮੀ ਪਾਰਟੀ ਦੇ ਨਾਲ ਉਹਨਾਂ ਦਾ ਮੁਕਾਬਲਾ ਹੈਗਾ। ਸੋ ਤੁਹਾਨੂੰ ਪਤਾ ਸੁਖਪਾਲ ਸਿੰਘ ਖਹਿਰਾ ਜਿਹੜੇ ਆ ਸੰਗਰੂਰ ਤੋਂ ਉਹ ਚੋਣ ਲੜ ਰਹੇ ਨੇ। ਸੋ ਖੈਰ, ਇਸ ਤਰੀਕੇ ਦੀਆਂ ਬਹੁਤ ਸਾਰੀਆਂ ਖਬਰਾਂ ਨੇ, ਲਗਾਤਾਰ ਉਹਨਾਂ ਦੇ ਨਾਲ ਤੁਹਾਡੇ ਤੱਕ ਜਿਹੜਾ ਜੁੜੇ ਰਵਾਂਗੇ। ਸੋ ਨਾਲ ਜੁੜੇ ਰਹਿਣ ਲਈ ਬਹੁਤ ਬਹੁਤ ਧੰਨਵਾਦ। ਜੇਕਰ YouTube ਤੇ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਕਰ ਲੈਣਾ, ਜੇਕਰ ਦੇਖ ਰਹੇ ਹੋ TikTok ਤੇ ਤਾਂ ਫੋਲੋ ਜ਼ਰੂਰ ਕਰ ਲੈਣਾ। ਬਹੁਤ ਧੰਨਵਾਦ।